ਗੋਂਡ ਮਹੱਲਾ ਪੰਜਵਾਂ। ਭਵ ਸਾਗਰ ਬੋਹਿਥ ਹਰ ਚਰਨ।
ਗੋਂਡ ਮਹੱਲਾ ਪੰਜਵਾਂ ਸੁੱਧ ਪਾਠ ਸਮਝਣਾ, ਨਾਲ ਬਿੰਦਾ ਗੱਗੇ ਦੇ ਕਨੌੜੇ ਦੇ ਹੋੜੇ ਦੇ ਨਾਲ। ਬਹੁਤ ਸਾਰੀ ਪਾਠ ਵਿੱਚ ਭੇਤ ਗੌੜ ਆਉਂਦਾ ਹੈ ਕਨੌੜੇ ਦੇ ਨਾਲ, ਪਰ ਸੁੱਧ ਪਾਠ ਦੌਨੇ ਸਾਹਿਬ ਦੀ ਬੀੜ ਦਾ ਗੋਂਡ ਸਮਝਣਾ, ਗੱਗੇ ਨੂੰ ਹੋੜਾ ਤੇ ਨਾਲ ਉੱਤੇ ਬਿੰਦਾ। ਇਹ ਗੋਂਡ ਮਹੱਲਾ ਪੰਜਵਾਂ ਪੰਜਵੇਂ ਪਾਤਸ਼ਾਹ ਗੋਂਡ ਰਾਗ ਜੋ ਉਚਾਰਦੇ ਹਨ।
ਭਵ ਸਾਗਰ ਬੋਹਿਥ ਹਰ ਚਰਨ।
ਹੇ ਭਾਈ, ਇਹ ਸੰਸਾਰ ਹੈ ਸਮੁੰਦਰ, ਇਹਦੇ ਵਿੱਚੋਂ ਤਾਰਨ ਵਾਸਤੇ ਹਰੀ ਦੇ ਚਰਨ ਜਹਾਜ਼ ਦੀ ਨਿਆਈ ਹਨ ਜੋ ਧਿਆਨ ਕਰਨਾ ਹੈ।
ਸਿਮਰਤ ਨਾਮ ਨਾਹੀ ਫਿਰ ਮਰਨ।
ਜੋ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਸਿਮਰਦੇ ਹੈ, ਫਿਰ ਉਹਨਾਂ ਨੂੰ ਮੌਤ ਨਹੀਂ ਮਾਰ ਸਕੇਗੀ। ਇੱਕ ਹੈ ਜੋਨ ਫਿਰ ਜੋਨ ਨਾ ਆਇਆ, ਨਾਨਕ ਹਰ ਕੇ ਦਰ ਸਮਾਇਆ। ਇਉਂ ਜੰਮਣ ਮਰਨੋਂ ਬਾਹਰ ਪਰਉਪਕਾਰੀ ਜਗ ਵਿੱਚ ਆਏ ਬਣ ਜਾਣਗੇ।
ਹਰ ਗੁਣ ਰਮਤ ਨਾਹੀ ਜਮ ਪੰਥ।
ਜੋ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਉਚਾਰਦੇ ਹੈ, ਉਹਨਾਂ ਨੂੰ ਜਮਾਂ ਦੇ ਮਾਰਗ ਜੇ ਪੈਂਡੇ ਲੂਟੀ ਪਨਹਾਰੀ, ਜੇ ਮਾਰਗ ਗਨੇ ਜਾਏ ਨਾ ਕੋਸਾ, ਉਸ ਰਸਤੇ ਨਹੀਂ ਜਾਣਾ ਪਵੇਗਾ।
ਮਹਾ ਵਿਚਾਰ ਪੰਚ ਦੂਤਹਿ ਮੰਥ।
ਮਹਾ ਵੱਡੀ ਵਿਚਾਰ ਉਹਨਾਂ ਨੂੰ ਅਪਰੋਖ ਗਿਆਨ ਹੋ ਜਾਏਗਾ। ਪੰਜ ਦੂਤ ਕਾਮ ਕ੍ਰੋਧ ਨੂੰ ਮਲ ਸਿੱਟਣਗੇ, ਉਹ ਵਿਚਾਰ ਕਰਕੇ ਨਿਵਰਤ ਕਰ ਦੇਣਗੇ।
ਤਉ ਸਰਣਾਈ ਪੂਰਨ ਨਾਥ।
ਹੇ ਪੂਰਨ ਸਾਰਿਆਂ ਥਾਵਾਂ 'ਚ ਵਿਆਪਕ ਸਰਬ ਕੇ ਸੁਆਮੀ, ਆਪ ਜੀ ਕੀ ਸ਼ਰਨ ਹਾਂ।
ਜੰਤ ਆਪਣੇ ਕਉ ਦੀਜਹਿ ਹਾਥ।
ਅਸੀਂ ਮਹਾਰਾਜ ਤੇਰੇ ਜੰਤ ਹਾਂ, ਤੁਛ ਜੀਵ ਹਾਂ, ਹੱਥ ਦੇ ਕੇ ਆਪਦੇ ਸੇਵਕਾਂ ਨੂੰ ਰੱਖ ਲਓ।
ਰਹਾਉ। ਸਿਮਰਤ ਸਾਸਤਰ ਵੇਦ ਪੁਰਾਣ।
ਸਤਾਈ ਸਿਮਰਤੀਆਂ, ਛੇ ਸ਼ਾਸਤਰ, ਚਾਰ ਵੇਦ ਤੇ ਅਠਾਰਾਂ ਪੁਰਾਣ ਆਦਿਕ
ਪਾਰ ਬ੍ਰਹਮ ਕਾ ਕਰਹਿ ਵਖਿਆਣ।
ਸਾਰੇ ਵਾਹਿਗੁਰੂ ਦਾ ਹੀ ਵਿਖਿਆਨ ਉਚਾਰਨ ਕਰਦੇ ਕਿ ਹੇ ਪੁਰਖ ਮਨੁੱਖਾ ਜਨਮ ਚ ਉਸ ਪਰਮੇਸ਼ਰ ਦੀ ਪ੍ਰਾਪਤੀ ਕਰ। ਕਿਸ ਪ੍ਰਕਾਰ ਕਰਾਂ? ਸਿਮਰਤ ਸਿਮਰਿਆ ਕਰ, ਸਾ ਸਤੋ ਸਤ ਸਰੂਪ ਹੈ, ਉਸ ਦੀ ਆਗਿਆ ਮੰਨਿਆ ਕਰ, ਵੇਦ ਉਸ ਦੇ ਗਿਆਨ ਨੂੰ ਜਾਣਿਆ ਕਰ, ਉਹ ਪੁਰਾਣ ਪੁਰਾਤਨ ਸਰੂਪ ਹੈ। ਇਉਂ ਪਾਰਬ੍ਰਹਮ ਦਾ ਸਭ ਕਥਨ ਕਰਦੇ ਹਨ।
ਜੋਗੀ ਜਤੀ ਵੈਸ਼ਨੋ ਰਾਮਦਾਸ।
ਜੋਗੀ ਜਿਹੜੇ ਹਨਗੇ ਕੰਨ ਪਾਟੇ ਗੋਰਖ ਮਤ ਦੇ ਅਵਲੰਬ ਆਸਰੇ ਵਾਲੇ ਜੋਗੀ ਅਤੇ ਜਤੀ ਜੋ ਦੱਤਾਤਰੇय ਦੇ ਮਤ ਵਾਲੇ ਸੰਨਿਆਸੀ ਹਨ, ਅਤੇ ਵੈਸ਼ਨੋ ਵਿਸ਼ਨੂੰ ਦੇ ਉਪਾਸਕ ਵੈਸ਼ਨੋ ਬੈਰਾਗੀ ਆਦਿਕ ਜੋ ਰਾਮਾਨੁਜ ਦੇ ਚੇਲੇ ਹਨਗੇ, ਤੇ ਰਾਮਾਨੰਦ ਦਾ ਬੈਰਾਗੀਆਂ ਦਾ ਪੰਥ ਤੋਰਿਆ, ਇਹ ਰਾਮਾਨੁਜ ਵੈਸ਼ਨੋ ਬਣਾਏ ਹਨ।
ਜਤੀ ਵੈਸ਼ਨੋ ਰਾਮਦਾਸ।
ਰਾਮਦਾਸੀਏ ਘੁੰਗਰ ਬਾਂਧ ਪਏ ਰਾਮਦਾਸਾ, ਰੋਟੀਆਂ ਕੇ ਉਹ ਪਾਵਾ। ਜਿਹੜੇ ਰਾਮਦਾਸੀਏ ਪੈਰਾਂ 'ਚ ਘੁੰਗਰੂ ਬੰਨ੍ਹ ਕੇ ਨਿਰਤਕਾਰੀ ਕਰਨ ਵਾਲੇ, ਇਹ ਰਾਮਦਾਸੀਆ ਭੇਖ ਹੈ ਜਿਹੜੇ।
ਮਿਤ ਨਾਹੀ ਬ੍ਰਹਮ ਅਵਨਾਸ।
ਇਹਨਾਂ ਤੋਂ ਵੀ ਵਾਹਿਗੁਰੂ ਦੀ ਮਿਤ ਮਰਜ਼ਾਦਾ ਨਹੀਂ ਜਾਣੀ ਜਾ ਸਕਦੀ। ਪਰਮੇਸ਼ਰ ਨਾਸ ਤੋਂ ਰਹਿਤ ਅਬਿਨਾਸੀ ਹੈ।
ਕਰਨ ਪਲਾਹ ਕਰਹਿ ਸਿਵ ਦੇਵ।
ਕਈ ਕਈ ਕਰਨ ਕੀਰਨੇ ਪਾਉਂਦੇ ਹੈ, ਸ਼ਿਵਜੀ ਆਦਿਕ ਪਲਾ ਪ੍ਰਯਤਨ ਕਰਦੇ ਆ ਵਾਹਿਗੁਰੂ ਦੀ ਪ੍ਰਾਪਤੀ ਵਾਸਤੇ। ਤੇਤੀ ਕਰੋੜ ਦੇਵਤਾ ਕਰਨ ਕੀਰਨੇ ਪਾਉਂਦੇ ਦੀ ਪ੍ਰਾਪਤੀ ਵਾਸਤੇ। ਸ਼ਿਵਜੀ ਜਿਹੜੇ ਪਲਾ ਪ੍ਰਯਤਨ ਕਰਦਾ, ਅਠਾਸੀ ਅਠਾਸੀ ਹਜ਼ਾਰ ਵਾਰਾ ਸਮਾਧੀ ਲਾ ਰੱਖਦਾ ਕਿ ਉਸ ਦੀ ਪ੍ਰਾਪਤੀ ਵਾਸਤੇ ਯਤਨ ਕਰਦੇ ਹਨ।
ਤਿਲ ਨਹੀਂ ਬੂਝੈ ਅਲਖ ਅਭੇਵ।
ਫੇਰ ਵੀ ਸਾਧ ਸੰਗਤ ਜੀ ਦੇਖ ਲਓ, ਸ਼ਿਵਜੀ ਐਡਾ ਉਪਾਸਕ ਹੈ, ਇੰਨਾ ਯੋਗ ਕਮਾਇਆ, ਇੰਨੀ ਬਿਰਤੀ ਟਿਕਾਈ ਹੈ, ਬਹਿ ਗਈ ਗੰਗ ਫਿਰ ਮੁੜਨਾ ਚੀਤ। ਗੰਗਾ ਸਿਰ ਤੋਂ ਦੀ ਵਾਗੀ ਫੇਰ ਵੀ ਚਿੱਤ ਨਹੀਂ ਮੋੜਿਆ। ਨਦੀਆਂ ਵੀ ਜਿਹਨਾਂ ਦੇ ਸਿਰ ਤੋਂ ਦੀ ਵਾਗੀਆਂ, ਇੰਨੀ ਮਿਹਨਤ ਕੀਤੀ ਪਰ ਵਾਹਿਗੁਰੂ ਦਾ ਅੰਤ ਨਹੀਂ ਪਾਇਆ ਜਾਂਦਾ। ਫੇਰ ਵੀ
ਤਿਲ ਨਹੀਂ ਬੂਝੈ ਅਲਖ ਅਭੇਵ।
ਤਿਲ ਜਿੰਨੀ ਮਾਇਆ ਉਹਦੇ ਵਿੱਚ, ਇਸ ਮਾਇਆ ਦੇ ਵਿੱਚ ਹੀ ਪਰਚੇ ਰਹਿੰਦੇ ਹੈ। ਤਿਲ ਜਿੰਨਾ ਵੀ ਅਲੱਖ ਸਰੂਪ ਜੋ ਹੈ, ਗੁਰਾਂ ਤੋਂ ਬਿਨਾਂ ਭੇਤ ਨਹੀਂ ਪਾਇਆ ਜਾਂਦਾ, ਅਸ਼ੁੱਧ ਮਨ ਕਰਕੇ ਲਖਿਆ ਨਹੀਂ ਜਾਂਦਾ, ਉਸ ਨੂੰ ਦੂਜੇ ਬਣ ਕੇ ਨਹੀਂ ਬੁੱਝਿਆ ਜਾ ਸਕਦਾ।
ਪ੍ਰੇਮ ਭਗਤ ਜਿਸ ਆਪੇ ਦੇ।
ਫਿਰ ਮਹਾਰਾਜ ਫਿਰ ਕੋਈ ਮਿਲਦਾ ਵੀ ਹੈ, ਐਡੇ ਐਡੇ ਵੱਡੇ ਤਪੱਸੀ ਜੇ ਕੀਰਨੇ ਪਾਉਂਦੇ ਤੇ ਚਾਹੁੰਦੇ ਹੈ, ਮਹਾਰਾਜ ਕਹਿੰਦੇ ਹਾਂ ਭਈ ਉਹਨੂੰ ਪ੍ਰਾਪਤੀ ਹੁੰਦੀ ਹੈ।
ਪ੍ਰੇਮ ਭਗਤ ਜਿਸ ਆਪੇ ਦੇ।
ਜਿਨ੍ਹਾਂ ਨੂੰ ਮੇਰਾ ਵਾਹਿਗੁਰੂ ਪ੍ਰੇਮਾ ਭਗਤੀ ਬਖਸ਼ ਦਿੰਦਾ ਹੈ, ਭਾਵ ਭਗਤ ਕਰ ਨੀਚ ਸਦਾਏ ਤਉ ਨਾਨਕ ਮੋਖ ਅੰਤਰ ਪਾਏ।
ਜਗ ਮਹਿ ਵਿਰਲੇ ਕੇਈ ਕੇ।
ਇਹੋ ਜਿਹੇ ਜਗ 'ਚ ਬਿਰਲੇ ਕੋਈ ਕੋਈ, ਇਹੋ ਜਿਹੇ ਵਿਰਲੇ ਨਾਹੀ ਘਣੇ, ਫੈਲ ਫੱਕੜ ਸੰਸਾਰ ਕੋਈ ਕੋਈ ਕਰੋੜਾਂ ਵਿੱਚੋਂ ਹੈ ਜੋ ਪ੍ਰੇਮਾ ਭਗਤੀ ਸਤਿਗੁਰਾਂ ਦੁਆਰਾ ਪ੍ਰਾਪਤ ਕਰਕੇ ਨਿਹਾਲ ਹੁੰਦੇ ਹਨ।
ਮੋਹਿ ਨਿਰਗੁਣ ਗੁਣ ਕਿਛਹੂ ਨਾਹਿ।
ਅਤੇ ਸਾਰੇ ਗੁਣ ਪਾ ਕੇ ਫੇਰ ਗਰੀਬ ਬਣ ਕੇ ਉਹ ਬੇਨਤੀ ਕਰਨੀ ਹੈ, ਮਹਾਰਾਜ ਮੈਂ ਸਤ ਸੰਤੋਖ ਆਦਿ ਗੁਣਾਂ ਤੋਂ ਹੀਣਾ ਹਾਂ, ਮੇਰੇ 'ਚ ਗਿਆਨ ਆਦਿ ਗੁਣ ਕੋਈ ਨਹੀਂ ਹੈ।
ਸਰਬ ਨਿਧਾਨ ਤੇਰੀ ਦ੍ਰਿਸ਼ਟੀ ਮਾਹਿ।
ਸਾਰੇ ਮਹਾਰਾਜ ਖਜ਼ਾਨੇ ਗੁਣਾਂ ਦੇ ਤੇਰੀ ਦ੍ਰਿਸ਼ਟੀ ਵਿੱਚ, ਕਿਰਪਾ ਦ੍ਰਿਸ਼ਟੀ ਵਿੱਚ ਹੀ ਹੈ। ਜਿਹਨਾਂ ਦੇ ਕਿਰਪਾ ਦ੍ਰਿਸ਼ਟੀ ਹੁੰਦੀ ਉਹਨੂੰ ਸਾਰੇ ਖਜ਼ਾਨੇ ਪ੍ਰਾਪਤ ਹੁੰਦੇ ਹਨ।
ਨਾਨਕ ਦੀਨ ਜਾਚੈ ਤੇਰੀ ਸੇਵ।
ਸਤਿਗੁਰੂ ਜੀ ਕਹਿੰਦੇ, ਹੇ ਪਿਆਰਿਆ, ਇਸ ਪ੍ਰਕਾਰ ਬੇਨਤੀ ਕਰ ਕਿ ਮੈਂ ਮਹਾਰਾਜ ਦੀਨ ਗਰੀਬ ਹਾਂ, ਆਪ ਦੀ ਸੇਵਾ ਟਹਿਲ ਭਗਤੀ ਆਪਦੇ ਪਾਸੋਂ ਜਾਚਦਾ ਮੰਗਦਾ ਹਾਂ।
ਕਰ ਕਿਰਪਾ ਦੀਜੈ ਗੁਰਦੇਵ।
ਹੇ ਗੁਰਦੇਵ ਅਕਾਲ ਪੁਰਖ ਵਾਹਿਗੁਰੂ, ਕਿਰਪਾ ਕਰਕੇ ਆਪ ਦੀ ਸੇਵਾ ਭਗਤੀ ਟਹਿਲ ਮੈਨੂੰ ਬਖਸ਼ ਦਿਓ।
ਗੋਂਡ ਮਹੱਲਾ ਪੰਜਵਾ। ਸੰਤ ਕਾ ਲੀਆ ਧਰਤ ਬਿਦਾਰੋ।
ਹੁਣ ਸੰਤਾਂ ਦੀ ਨਿੰਦਿਆ ਕਰਨ ਵਾਲੇ ਦੀ ਬਾਬਤ ਸਿੱਖਾਂ ਨੂੰ ਪੁੱਛਿਆ, ਗੁਰੂ ਮਹਾਰਾਜ ਸਾਹਿਬ ਦੱਸਦੇ ਨੇ, ਹੇ ਗੁਰਸਿੱਖੋ ਸੁਣੋ,
ਸੰਤ ਕਾ ਲੀਆ ਧਰਤ ਬਿਦਾਰੋ।
ਸੰਤਾਂ ਦਾ ਜਿਹੜਾ ਲਿਆ ਫਟਕਾਰਿਆ ਹੋਇਆ, ਮਾਰਿਆ ਹੋਇਆ ਹੈ, ਸੰਤਾਂ ਦੇ ਹਰ ਰੋਜ਼ ਨਿੰਦਿਆ ਇਹਨੂੰ ਲਈ ਰੱਖਦਾ ਮੂੰਹ ਵਿੱਚ, ਸੰਤਾਂ ਦੇ ਔਗੁਣ ਹੀ ਚਿੱਤਦਾ ਰਹਿੰਦਾ ਹੈ, ਕਾਲੇ ਪਾਪ ਚਿੱਤਦਾ ਰਹਿੰਦਾ ਹੈ, ਉਹ ਮਾਰੇ ਹੋਏ ਫਟਕਾਰੇ ਹੋਏ ਨੂੰ ਇਹ ਧਰਤੀ ਦੇ ਰਾਜ ਕਰਦਾ, ਉਹਦੇ ਤੋਂ ਮੂਧਾ ਕਰਕੇ ਮਾਰਦੇ ਅਸੀਂ, ਉਸ ਨੂੰ ਕਾਇਮ ਨਹੀਂ ਰਹਿੰਦੇ।
ਧਰਤ ਬਿਦਾਰੋ।
ਹਰਨਾਕਸ਼ ਦਾ ਪੇਟ ਪਾੜ ਕੇ ਮਾਰਤਾ, ਪ੍ਰਹਿਲਾਦ ਨੂੰ ਦੁੱਖ ਦੇਣ ਵਾਲਾ ਸੀ ਜਿਹੜਾ।
ਸੰਤ ਕਾ ਨਿੰਦਕ ਆਕਾਸ ਤੇ ਟਾਰੋ।
ਸੰਤਾਂ ਦੀ ਨਿੰਦਿਆ ਕਰਨ ਵਾਲੇ ਜੇ ਆਕਾਸ਼ 'ਚ ਵੀ ਚੜ੍ਹ ਜੇ ਨਾ, ਉੱਥੋਂ ਵੀ ਡੇਗ ਦਿੰਦੇ ਆ। ਜਿਸ ਪ੍ਰਕਾਰ ਸਾਧ ਸੰਗਤ ਨੌਖ ਰਾਜੇ ਨੂੰ ਸੱਪ ਬਣ ਕੇ ਡਿੱਗਣਾ ਪਿਆ, ਸਚੀ ਰਾਣੀ ਦਾ ਸੱਤ ਤੋੜਨ ਵਾਸਤੇ ਰਿਖੀਆਂ ਦੀ ਪਾਲਕੀ ਬਣਾ ਕੇ ਕਿਹਾ ਸਰਪ ਚੱਲੋ ਸਰਪ ਚੱਲੋ। ਰਿਖੀ ਜਿਹੜੇ ਸੀ ਹੇਠ ਉੱਤੇ ਹੁੰਦੇ ਸੀ, ਤੁਰਦੇ ਨਹੀਂ ਸੀ, ਕਿਹੜਾ ਅੱਗੇ ਵਿਚਾਰੇ ਲੱਗੇ ਹੋਏ ਸਨ ਪਾਲਕੀ ਵਿੱਚ ਕਹਾਰ ਬਣੇ ਸੀ। ਉਹ ਉੱਚੇ ਨੀਵੇਂ ਜੜ ਭਰ ਤੁਰਦਾ ਸੀ, ਵਿਸ਼ਨੂੰ ਪੁਰਾਣ 'ਚ ਲਿਖਿਆ ਹੋਇਆ ਹੈ। ਉਹਦੇ ਆੜ ਮਾਰ ਕੇ ਨੌ ਕਹਿੰਦਾ ਤੂੰ ਛੇਤੀ ਨਹੀਂ ਚੱਲਦਾ। ਉਹ ਉਹਨੂੰ ਪੀੜ ਹੋਈ ਤੇ ਉਸ ਵੇਲੇ ਉਹ ਕਹਿ ਜਾ ਸੱਪ ਤੂੰ ਹੀ ਬਣ ਕਾਮੀਆਂ। ਇਉਂ ਸੰਤਾਂ ਦੀ ਨਿੰਦਿਆ ਕਰਨ ਵਾਲੇ, ਰਿਖੀਆਂ ਦੀਆਂ ਪਾਲਕੀਆਂ ਬਣਾਉਣ ਵਾਲੇ ਜੇ ਆਕਾਸ਼ ਵਿੱਚ ਸਵਰਗ ਦੇ ਰਾਜੇ ਵੀ ਬਣ ਗਏ ਨਾ, ਉਹਨਾਂ ਨੂੰ ਉੱਥੋਂ ਹੀ ਟਾਲ ਦਿੰਦਾ ਹਾਂ।
ਸੰਤ ਕੋ ਰਾਖੋ ਆਪਣੇ ਜੀਅ ਨਾਲ।
ਸੰਤਾਂ ਭਗਤਾਂ ਨੂੰ ਅਸੀਂ ਆਪਣੇ ਹਿਰਦੇ ਦੇ ਨਾਲ ਜੋੜ ਕੇ ਰੱਖਦੇ ਹਾਂ।
ਸੰਤ ਉਧਾਰੋ ਤਤ ਖਿਣ ਤਾਲ।
ਸੰਤਾਂ ਦਾ ਅਸੀਂ ਉਧਾਰ ਕਰਦੇ ਹਾਂ, ਬਚਾਅ ਕਰਦੇ ਹਾਂ ਤਤ ਛੇਤੀ, ਖਿੰਨ ਤੋਂ ਵੀ ਤਾਲ ਸੀਗਰ ਉਦੋਂ ਵੀ, ਤਤਕਾਲ ਛੇਤੀ ਤੋਂ ਛੇਤੀ, ਉਦੋਂ ਵੀ ਛੇਤੀ ਉਹਨਾਂ ਦਾ ਉਧਾਰ ਕਰਦੇ ਹਾਂ। ਤਤ ਖਿੰਨ ਤਾਲ, ਜਿਹੜੇ ਪਰਮੇਸ਼ਰ ਦੀ ਤਾਲ ਮਹਾਵਾਕਾਂ ਦੇ ਤਾਲ ਪੂਰਦੇ ਹੈ ਤੇ ਤਤ ਸਰੂਪ ਦੀ ਵਿਚਾਰ ਕਰਦੇ ਹੈ, ਉਹਨਾਂ ਸੰਤਾਂ ਨੂੰ ਖਿਣ ਵਿੱਚ ਹੀ ਉਧਾਰ ਲੈਂਦੇ ਹਾਂ ਅਸੀਂ।
ਸੋਈ ਸੰਤ ਜੇ ਭਾਵੈ ਰਾਮ।
ਸੰਤ ਕੌਣ ਹੁੰਦਾ? ਕਹਿੰਦੇ ਸੰਤ ਉਹ ਆ ਜਿਹੜਾ ਪਰਮੇਸ਼ਰ ਨੂੰ ਭਾ ਜਾਵੇ, ਜੋ ਵਾਹਿਗੁਰੂ ਦੀ ਰਜ਼ਾ ਨੂੰ ਮੰਨਣਾ ਕਰੇ।
ਸੰਤ ਗੋਬਿੰਦ ਕੈ ਏਕੈ ਕਾਮ।
ਸੰਤ ਕੌਣ ਹੁੰਦਾ ਜੀ? ਕਹਿੰਦੇ ਜਿੰਨਾ ਸੰਤ ਗੋਬਿੰਦ ਕਾ ਏਕੈ ਕਾਮ। ਸੰਤ ਉਹ ਹੁੰਦਾ ਜਿਹੜਾ ਇੱਕ ਗੋਬਿੰਦ ਦੇ ਕੰਮ 'ਚ ਹੀ ਲੱਗਾ ਰਹੇ, ਹਰ ਵਕਤ ਭਗਤੀ 'ਚ ਹੀ ਲੱਗਾ ਰਹੇ, ਉਹ ਸੰਤ ਬਣ ਸਕਦਾ। ਐਵੇਂ ਨਹੀਂ ਸੰਤ ਬਣਿਆ ਜਾਂਦਾ, ਭੇਖ ਬਣਾ ਕੇ ਨਹੀਂ ਸੰਤ ਬਣਿਆ ਜਾਂਦਾ। ਸੰਤ ਤੇ ਗੋਬਿੰਦ ਦੇ ਕੰਮ ਇੱਕੋ ਹੀ ਹੈ। ਕਬੀਰ ਸੇਵਾ ਕੋ ਦੋਇ ਭਲੇ ਏਕ ਸੰਤ ਇਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਇਹ ਗੋਬਿੰਦ ਦੇ ਕੰਮ 'ਚ ਨਾਮ ਜਪਾਉਣ 'ਚ ਹੀ ਲੱਗੇ ਰਹਿੰਦੇ ਜੀਆਂ ਦੀ ਕਲਿਆਣ ਕਰਨ ਵਾਸਤੇ।
ਰਹਾਉ। ਸੰਤ ਕੈ ਉਪਰ ਦੇ ਪ੍ਰਭ ਹਾਥ।
ਸੰਤਾਂ ਭਗਤਾਂ ਦੇ ਉੱਪਰ ਸੱਚੇ ਪਾਤਸ਼ਾਹ ਕਿਰਪਾ ਦਾ ਹੱਥ ਦੇ ਕੇ ਰੱਖਦਾ ਹੈ।
ਸੰਤ ਕੈ ਸੰਗ ਬਸੈ ਦਿਨ ਰਾਤ।
ਸੰਤਾਂ ਦੀ ਸੰਗਤ ਤੋਂ ਪ੍ਰੇਮ ਕਰਕੇ ਨਿਜ ਘਰ ਮੇਰੋ ਸਾਧ ਸੰਗਤਾਂ ਨਾਰਦ ਮੁਨੀ, ਜਿਵੇਂ ਮਹਾਰਾਜ ਨੇ ਗੁਰੂ ਹਰਗੋਬਿੰਦ ਸਾਹਿਬ ਨਾਰਦ ਮੁਨੀ ਦਰਸ਼ਨ ਕਰਨ ਵਾਲੇ ਨੂੰ ਕਿਹਾ ਸੀ, ਇਉਂ ਮਹਾਰਾਜ ਸਾਧ ਕੇ ਸੰਗ
ਸੰਤ ਕੈ ਸੰਗ ਬਸੈ ਦਿਨ ਰਾਤ।
ਰਾਤ ਨੇ ਆਪਦੇ ਪਿਆਰਿਆਂ ਦੇ ਨਾਲ ਅੰਗ ਸੰਗ ਹੋ ਕੇ ਵਸਦੇ ਹਨ।
ਸਾਸ ਸਾਸ ਸੰਤ ਹੈ ਪ੍ਰਤਪਾਲ।
ਆਉਂਦੇ ਜਾਂਦੇ ਸਾਹ ਨਾਲ ਸੰਤਾਂ ਦੇ ਪ੍ਰਤੀ ਤਾਈ ਮਹਾਰਾਜ ਪਾਲਣਾ ਕਰਦੇ ਹਨ।
ਸੰਤ ਕਾ ਦੋਖੀ ਰਾਜ ਤੇ ਟਾਲ।
ਜਿਹੜਾ ਸੰਤਾਂ ਦਾ ਦੋਸ਼ੀ ਰਾਜਾ ਵੀ ਹੋਵੇ ਨਾ, ਉਹ ਰਾਜ ਤੋਂ ਵੀ ਟਾਲਿਆ ਜਾਂਦਾ, ਨਸ਼ਟ ਹੋ ਜਾਂਦਾ, ਰਾਜ ਦਾ ਮਾਲਕ ਨਹੀਂ ਉਹ ਰਹਿੰਦਾ, ਐਡਾ ਦੋਸ਼ੀ ਹੋ ਕੇ ਗਿਰ ਜਾਂਦਾ ਹੈ। ਰਾਜ ਗਿਆਨਵਾਨ ਵੀ ਕਹਾਵੇ, ਗਿਆਨ ਤੋਂ ਵੀ ਟਲ ਕੇ ਭ੍ਰਿਸ਼ਟ ਹੋ ਜਾਂਦਾ ਉਹਦਾ ਜੀਵਨ। ਰਾਜ ਨਾਲ ਭਾਵੇਂ ਭੇਦ ਜਾਣਦਾ ਹੋਵੇ, ਕਾਲ ਦਾ ਗਿਆਤਾ ਹੋਵੇ, ਉਹ ਭੇਤਾਂ ਤੋਂ ਵੀ ਟਲ ਜਾਂਦਾ, ਗਿਰ ਜਾਂਦਾ ਹੈ, ਪਰਮੇਸ਼ਰ ਦੀ ਪ੍ਰਾਪਤੀ ਨਹੀਂ ਕਰ ਸਕਦਾ।
ਹਕੂਮਤ ਤੋਂ ਵੀ ਟਾਲ ਕਰਕੇ ਉਹਨੂੰ ਨੀਚੇ ਸਿੱਟਿਆ ਜਾਂਦਾ ਹੈ।
ਸੰਤ ਕੀ ਨਿੰਦਾ ਕਰੋ ਨਾ ਕੋਇ,
ਕਿਉਂ ਭਾਈ ਸੰਤਾਂ ਭਗਤਾਂ ਦੀ ਕੋਈ ਨਿੰਦਿਆ ਨਾ ਕਰੋ।
ਜੋ ਨਿੰਦੈ ਤਿਸ ਕਾ ਪਤਨ ਹੋਏ।
ਜਿਹੜਾ ਕੋਈ ਮਹਾਰਾਜ ਦੇ ਪਿਆਰੇ ਨਿੰਦਿਆ ਕਰੇਗਾ ਉਹਦਾ ਪਤਨ ਗਿਰਾਵਟ ਹੋਵੇਗੀ, ਨਾਸ ਹੋਵੇਗਾ, ਉਹ ਪਤਿਤ ਹੋ ਜਾਏਗਾ।
ਜਿਸ ਕਉ ਰਾਖੈ
ਉਹ
ਜਿਸ ਕਉ ਰਾਖੈ ਸਿਰਜਨਹਾਰ,
ਜਿਨ੍ਹਾਂ ਸੰਤਾਂ ਭਗਤਾਂ ਦੀ ਰੱਖਿਆ ਕਰਦਾ ਸਿਰਜਣਹਾਰ ਪਰਮੇਸ਼ਰ,
ਝਖ ਮਾਰੋ ਸਗਲ ਸੰਸਾਰ।
ਉਹ ਪਰਵਾਹ ਨਹੀਂ ਉਹਨਾਂ ਸੰਤਾਂ ਨੂੰ ਕਿਸੇ ਦੀ, ਭਾਵੇਂ ਸਾਰਾ ਸੰਸਾਰ ਝੱਖਾਂ ਮਾਰਦਾ ਫਿਰੇ, ਵਿਅਰਥ ਬੋਲਦਾ ਫਿਰੇ, ਉਹਨਾਂ ਕੋਈ ਰੋਮ ਵੀ ਵਿੰਗਾ ਨਹੀਂ ਕਰ ਸਕਦਾ ਹੈ।
ਪ੍ਰਭ ਆਪਣੇ ਕਾ ਭਇਆ ਵਿਸਾਸ,
ਉਹਨਾਂ ਨੂੰ ਵਾਹਿਗੁਰੂ ਆਪਣੇ ਦਾ ਭਰੋਸਾ ਹੋ ਗਿਆ ਹਿਰਦੇ ਦੇ ਵਿੱਚ।
ਜੀਉ ਪਿੰਡ ਸਭ ਤਿਸ ਕੀ ਰਾਸ।
ਇਹ ਜਿਹੜੇ ਜੀਆਂ ਨੂੰ ਪਿੰਡ ਸਰੀਰ ਦਿੱਤੇ ਹੋਏ ਆ ਸੂਖਮ ਸਥੂਲ, ਇਹ ਸਭ ਵਾਹਿਗੁਰੂ ਦੇ ਵੱਲੋਂ ਰਾਸ ਪੂੰਜੀ ਮਿਲੀ ਹੋਈ ਹੈ, ਉਸੇ ਨੂੰ ਅਰਪ ਦਿੱਤੀ ਹੈ ਮਹਾਂਪੁਰਖਾਂ ਨੇ।
ਨਾਨਕ ਕਉ ਉਪਜੀ ਪਰਤੀਤ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਮਹਾਰਾਜ ਦੇ ਪਿਆਰਿਆਂ ਨੂੰ ਇਹ ਭਰੋਸਾ ਪੈਦਾ ਹੋ ਗਿਆ ਹੈ।
ਮਨਮੁਖ ਹਾਰ ਗੁਰਮੁਖ ਸਦ ਜੀਤ।
ਜਿਹੜੇ ਮਨਮੁਖਾਂ ਉਹਨਾਂ ਦੀ ਸਦਾ ਇਸ ਦਰਗਾਹ 'ਚ ਵੀ ਲੋਕ 'ਚ ਵੀ ਹਾਰ ਹੋਵੇਗੀ, ਗੁਰਮੁਖਾਂ ਦੀ ਸਦਾ ਜਿੱਤ ਹੋਵੇਗੀ। ਇਸ ਦੁਨੀਆ 'ਚ ਵੀ ਕਾਮ ਕ੍ਰੋਧ ਨੂੰ ਜਿੱਤ ਕੇ ਜਾਣਗੇ, ਦਰਗਾਹ 'ਚ ਵੀ ਉਹਨਾਂ ਦੀ ਜਿੱਤ ਹੋਵੇਗੀ, ਵਿਕਾਰ ਨਹੀਂ ਪੋ ਸਕਣਗੇ। ਧਰਮਰਾਜ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ।
ਗੋਂਡ ਮਹੱਲਾ ਪੰਜਵਾ। ਨਾਮ ਨਿਰੰਜਨ ਨੀਰ ਨਰਾਇਣ।
ਹੁਣ ਸਾਧ ਸੰਗਤ ਜੀ ਨਿਰੰਜਨ ਕਵਚ ਉਚਾਰਦੇ ਹਨ ਇੱਥੇ, ਜਿਵੇਂ ਰਾਮ ਕਵਚ ਉਚਾਰਿਆ ਹੈ ਜੀ।
ਨਾਮ ਨਿਰ ਗੋਂਡ ਮਹੱਲਾ ਪੰਜਵਾ। ਨਾਮ ਨਿਰੰਜਨ ਨੀਰ ਨਰਾਇਣ।
ਜਿਹੜਾ ਨਿਰੰਜਨੀ ਪਰਮੇਸ਼ਰ ਦਾ ਨਾਮ ਹੈ, ਇਹ ਨਿਰੰਜਨੀ ਨੀਰ ਹੈ, ਇੱਕ ਰੱਬੀ ਪਾਣੀ ਹੈ। ਜੋ ਪਰਮੇਸ਼ਰ ਦਾ ਨਾਮ ਹੈ ਨਾ ਨਾਰਾਇਣ ਦਾ, ਇਹ ਨਿਰੰਜਨ ਸੁਧ ਜੋ ਮਾਇਆ ਆਕਾਸ਼ ਤੋਂ ਰਹਿਤ ਹੈ, ਜਿਹਦੇ ਚ ਵਿਦਿਆ ਰੂਪੀ ਰਾਤ ਨਹੀਂ, ਇਹ ਇੱਕ ਨਿਰਮਲ ਜਲ ਦੀ ਨਿਆਈ ਹੈ, ਪਾਪਾਂ ਦੀ ਮੈਲ ਨੂੰ ਧੋਣ ਵਾਲਾ, ਮਨ ਨੂੰ ਸ਼ਾਂਤ ਕਰਨ ਵਾਲਾ।
ਰਸਨਾ ਸਿਮਰਤ ਪਾਪ ਬਿਲਾਇਣ।
ਜਿਹੜੇ ਰਸਨਾ ਨਾਲ ਨਾਰਾਇਣ ਦਾ ਨਾਮ ਜਪਦੇ ਹੈ, ਉਹਨਾਂ ਦੇ ਪਾਪ ਸਾਰੇ ਬੁਲਾ ਜਾਂਦੇ ਹੈ, ਛਪ ਜਾਂਦੇ ਹੈ, ਦੂਰ ਹੋ ਜਾਂਦੇ। ਜਿਵੇਂ ਅਜਾਮਲ ਉਹਦਿਆ ਕਾ ਏਕ ਵਾਰ, ਅਜਾਮਲ ਕੋ ਅੰਤਕਾਲ ਮੈਂ ਨਾਰਾਇਣ ਸੁਧ ਆਈ, ਜਾਂਗਤ ਕੋ ਜੋਗੀਸਰ ਬਾਹਿਤ ਸੋਗਤ ਛਿਨ ਮੈਂ ਪਾਈ।
ਰਹਾਉ। ਨਾਰਾਇਣ ਸਭ ਮਾਹਿ ਨਿਵਾਸ,
ਨਹੀਂ ਆ ਵਿਦਿਆ ਰੂਪੀ ਰਾਤ ਜਿਸ ਪਰਮੇਸ਼ਰ ਵਿੱਚ, ਉਹਦਾ ਸਾਰਿਆਂ ਵਿੱਚ ਹੀ ਨਿਵਾਸ ਹੈ।
ਨਾਰਾਇਣ ਘਟ ਘਟ ਪਰਗਾਸ।
ਨਰਾਂ ਨਰਾਂ ਜਿਸ ਪਰਮੇਸ਼ਰ ਦਾ ਐਨ ਘਰ ਹੈ, ਉਹ ਘਟਾਂ ਗੁਣਾਂ ਚ ਚਾਰ ਖਾਣੀਆਂ ਦੇ ਨਿਵਾਸ ਕਰਦਾ ਹੈ।
ਨਾਰਾਇਣ ਕਹਤੇ ਨਰਕ ਨਾ ਜਾਏ।
ਜਿਹੜੇ ਨਾਰਾਇਣ ਨਰ ਅਰ ਆਇਣ, ਨਰ ਪੁਰਖ ਜਿਤਨੇ ਹਨ, ਇਹਨਾਂ ਦੇ ਅਰ ਦੁਸ਼ਮਣ ਜਿਹੜੇ ਹਨ ਕਾਮ ਆਦਿਕ, ਇਹਨਾਂ ਦਾ ਜਿਹਦੇ ਵਿੱਚ ਘਰ ਐਣ ਨਹੀਂ, ਨਾ ਕਾਮੰ ਨਾ ਕ੍ਰੋਧੰ ਨਾ ਲੋਭੰ ਨਾ ਮੋਹੰ, ਐਸਾ ਜੋ ਨਰਾਇਣ ਪਰਮੇਸ਼ਰ ਹੈ।
ਨਾਰਾਇਣ ਕਹਤੇ ਨਰਕ ਨਾ ਜਾਏ।
ਉਹ ਪੁਰਖ ਨਰਕ 'ਚ ਨਹੀਂ ਜਾਣਗੇ। ਉਹ ਨਰਾਇਣੀ ਉਪਨਿਸ਼ਦ ਹੈ ਇੱਕ, ਉਹਦੇ 'ਚ ਗਿਆਰਾਂ ਅਰਥ ਨਰਾਇਣ ਸ਼ਬਦ ਦੇ ਕੀਤੇ ਹਨ।
ਨਾਰਾਇਣ ਸੇਵ ਸਗਲ ਫਲ ਪਾਏ।
ਨਾਰਾਇਣ ਨਾਰ ਪਾਣੀ ਚੈਨ ਘਰਨ ਵਾਲਾ, ਘਰ ਵਾਲਾ ਹੈ ਜਿਹੜਾ ਨਾਰਾਇਣ ਕਛ ਮਾਈ ਤੰਦੂਆ ਸਹਿਤ ਕਹਿਤ ਸਭ। ਇਹਦੇ ਵਿੱਚ ਮਹਾਰਾਜ ਜੀ ਨੇ ਅਤੀ ਵਿਆਪਤੀ ਦੋਸ਼ ਜਾਣ ਕੇ ਸੋ ਪਰਮੇਸ਼ਰ ਦੇ ਨਾਮ ਜਿਹੜੇ ਹਨ ਅਚੁੱਤ ਅਵਿਨਾਸੀ ਆਦਿ ਕਥਨ ਕੀਤੇ ਹਨ। ਹਾਂਜੀ,
ਨਾਰਾਇਣ ਸੇਵ ਸਗਲ ਫਲ ਪਾਏ।
ਉਹ ਨਾਰਾਇਣ ਪਰਮੇਸ਼ਰ ਨੂੰ ਜੋ ਸੇਵਦੇ ਸਾਰਿਆਂ ਫਲਾਂ ਨੂੰ ਪਾਉਂਦੇ ਹਨ।
ਨਾਰਾਇਣ ਮਨ ਮਾਹਿ ਆਧਾਰ।
ਨਾਰਾਇਣ ਪਰਮੇਸ਼ਰ ਦੇ ਨਾਮ ਦਾ ਮਨ 'ਚ ਆਸਰਾ ਲਓ।
ਨਾਰਾਇਣ ਬੋਹਿਥ ਸੰਸਾਰ।
ਇਹ ਪਰਮੇਸ਼ਰ ਦਾ ਨਾਮ ਜਹਾਜ਼ ਹੈ ਸੰਸਾਰ ਤੋਂ ਪਾਰ ਕਰਨ ਵਾਸਤੇ।
ਨਾਰਾਇਣ ਕਹਿਤ ਜਮ ਭਾਗ ਪਲਾਇਣ।
ਜਿਹੜੇ ਪਰਮੇਸ਼ਰ ਦੇ ਨਾਮ ਨੂੰ ਉਚਾਰਦੇ ਉਹਨਾਂ ਦੇ ਜਮ ਜਿਹੜੇ ਹੈ ਉਹ ਭਾਗ ਭਗੌੜੇ ਹੋ ਕੇ ਭੱਜ ਜਾਂਦੇ ਹੈ, ਨੇੜੇ ਨਹੀਂ ਆ ਸਕਦੇ ਉਹਨਾਂ ਦੇ।
ਨਾਰਾਇਣ ਦੰਤ ਭਾਨੇ।
ਫਿਰ ਫਿਰ
ਨਾਰਾਇਣ ਕਹਿਤ ਜਮ ਭਾਗ ਪਲਾਇਣ।
ਨਾਰਾਇਣ ਕਹਿਣੇ ਕਰਕੇ ਸਾਧ ਸੰਗਤ ਜੀ ਜਮ ਜਿਹੜੇ ਭੱਜ ਕੇ ਚਿੰਬੜਦੇ ਸੀ ਸਾਰਿਆਂ ਜਨਮਾਂ 'ਚ, ਉਹ ਪਲਾ ਜਾਂਦੇ ਹਨ, ਭਗੌੜੇ ਹੋ ਕੇ ਉੱਡ ਜਾਂਦੇ ਨੇ, ਚਲੇ ਜਾਂਦੇ ਹਨ ਉਹਨਾਂ ਦੇ ਪਾਸੋਂ। ਨਾਮ ਮਤ ਮਾਰੇ ਹਰ ਜੀਉ ਬੇਪਰਵਾਹ ਹੈ ਜਾਣ ਕੇ।
ਨਾਰਾਇਣ ਦੰਤ ਭਾਨੇ ਡਾਇਣ।
ਨਾਰਾਇਣ ਪਰਮੇਸ਼ਰ ਹੈ ਜਿਹੜੀਆਂ ਡੈਣਾਂ ਕਾਲਜੇ ਕੱਢ ਕੇ ਮੁੰਡਿਆਂ ਦੇ ਖਾ ਜਾਂਦੀਆਂ, ਉਹਨਾਂ ਦੇ ਦੰਦਾਂ ਨੂੰ ਭੰਨਣ ਵਾਲਾ ਨਾਰਾਇਣ ਦਾ ਨਾਮ ਹੈ। ਉਹਨਾਂ ਦੇ ਦੰਦ ਭੰਨ ਦਿੰਦਾ, ਖੁੰਡੇ ਕਰ ਦਿੰਦਾ, ਐਸਾ ਪਰਮੇਸ਼ਰ ਦਾ ਨਾਮ ਹੈ। ਡੈਣ ਕੌਣ ਹੈ? ਮਾਇਆ ਜਾਂ ਅਵਿਦਿਆ। ਇਹਦੇ ਦੰਦ ਕੌਣ ਹੈ? ਕਾਮ ਕ੍ਰੋਧ ਲੋਭ ਮੋਹ ਹੰਕਾਰ ਜਾਂ ਵਿਸ਼ੇ। ਇਹਨਾਂ ਨੂੰ ਨਾਰਾਇਣ ਦਾ ਨਾਮ ਡੰਡੇ ਦੀ ਨਹੀਂ ਦੰਦ ਭੰਨ ਦਿੰਦਾ ਇਹਨਾਂ ਦੇ।
ਨਾਰਾਇਣ ਸਦ ਸਦ ਬਖਸ਼ਿੰਦ।
ਨਾਰਾਇਣ ਪਰਮੇਸ਼ਰ ਸਦਾ ਸਦਾ ਬਖਸ਼ਾਂ ਦੇ ਕਰਨ ਵਾਲਾ ਹੈ।
ਨਾਰਾਇਣ ਕੀਨੇ ਸੂਖ ਆਨੰਦ।
ਇਹ ਡੰਡੇ ਨਾਲ ਦੰਦ, ਜਿਵੇਂ ਗੁਰੂ ਨਾਨਕ ਸਾਹਿਬ ਜੀ ਨੂੰ ਸਾਧ ਸੰਗਤ ਜੀ ਜਦੋਂ ਕਲਾ ਆਈ ਸੀ, ਸਮੁੰਦਰ 'ਚ ਮਹਾਰਾਜ ਆ ਰਹੇ ਸੀ ਤੇ ਮਰਦਾਨਾ ਨਾਲ ਸੀ, ਉਸ ਵਕਤ ਨਾਰਦ ਦੇ ਘਰ ਵਾਲੀ ਨਾਲ ਕਲਾ ਜਿਹੜੀ ਸੀ ਇਹ ਆਈ। ਜਿਸ ਵੇਲੇ ਆਈ ਮਹਾਰਾਜ ਸਾਹਿਬ ਵੱਲ ਮੂੰਹ ਅੱਡ ਕੇ ਆਈ, ਮਹਾਰਾਜ ਨੇ ਇੱਕ ਸਮੁੰਦਰ 'ਚ ਡੰਡਾ ਤਰਦਾ ਫਿਰਿਆ ਸੀ, ਉਹ ਹਲਕ 'ਚ ਮਾਰਿਆ, ਫਿਰ ਉਹਦੇ ਹਲਕ 'ਚੋਂ ਫੜਿਆ ਨਾ ਗਿਆ, ਅੰਦਰ ਹੀ ਚਲਿਆ ਗਿਆ, ਰੋਈ ਬੜੀ। ਫਿਰ ਨਾਰਦ ਨੇ ਆ ਕੇ ਬਖਸ਼ਾਈ ਸੀ ਮਹਾਰਾਜ ਦੇ ਪਾਸੋਂ। ਇਉਂ ਦੰਦ ਭੰਨ ਦਿੰਦੇ ਡੈਣਾਂ ਦੇ ਵੀ, ਇਸ ਤਰ੍ਹਾਂ ਮਾਇਆ ਦੇ।
ਨਾਰਾਇਣ ਸਦ ਸਦ ਬਖਸ਼ਿੰਦ।
ਨਾਰਾਇਣ ਪਰਮੇਸ਼ਰ ਸਦਾ ਸਦਾ ਬਖਸ਼ਾਂ ਦੇ ਕਰਨ ਵਾਲਾ ਹੈ।
ਨਾਰਾਇਣ ਕੀਨੇ ਸੂਖ ਆਨੰਦ।
ਨਾਰਾਇਣ ਪਰਮੇਸ਼ਰ ਦੇ ਨਾਮ ਕਰਕੇ ਸੁਖ ਸਰੂਪ ਦਾ ਆਨੰਦ ਭਗਤਾਂ ਨੂੰ ਮਾਨਣਾ ਕੀਤਾ ਲੋਕ ਪਰਲੋਕ ਵਿੱਚ।
ਨਾਰਾਇਣ ਪ੍ਰਗਟ ਕੀਨੋ ਪ੍ਰਤਾਪ।
ਨਾਰਾਇਣ ਦੇ ਨਾਮ ਨੂੰ ਸਾਰੀ ਦੁਨੀਆ 'ਚ ਭਗਤਾਂ ਦਾ ਪ੍ਰਤਾਪ ਪ੍ਰਗਟ ਕਰ ਦਿੱਤਾ ਹੈ।
ਨਾਰਾਇਣ ਸੰਤ ਕੋ ਮਾਈ ਬਾਪ।
ਨਾਰਾਇਣ ਨਰਾਂ ਨਾਰਾਇਣ ਜਿਸ ਦਾ ਐਨ ਘਰ ਹੈ, ਉਹ ਸੰਤਾਂ ਦਾ ਮਾਂ ਵੀ ਆਪ ਹੈ, ਬਾਪੂ ਵੀ ਆਪ ਹੈ। ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀਵ ਪਾ ਜਗ ਦਿਖਾਇਆ, ਅਭਿੰਨ ਨਿਮਿਤ ਉਪਾਦਾਨ ਕਾਰਨ ਹੋਣੇ ਕਰਕੇ।
ਨਾਰਾਇਣ ਸਾਧ ਸੰਗ ਨਰਾਇਣ।
ਹੇ ਭਾਈ, ਸਾਧ ਸੰਗਤ ਦੇ ਵਿੱਚ ਨਾਰਾਇਣ ਸਾ ਨਾਰਾਇਣ ਸਾਧ ਸੰਗ ਨਾਰਾਇਣ, ਨਾਰਾਇਣ ਪਰਮੇਸ਼ਰ ਦਾ ਸਾਧ ਸੰਗ 'ਚ ਰਹਿੰਦਾ ਹੈ ਤੇ ਸਾਧ ਸੰਗ ਨਾਰਾਇਣ ਦੇ Simran ਵਿੱਚ ਰਹਿੰਦੀ ਹੈ ਹਰ ਵਕਤ। ਇਸ ਪ੍ਰਕਾਰ ਨਾਰਾਇਣ ਸਾਧ ਸੰਗ ਨਾਰਾਇਣ, ਸਾਧ ਸੰਗ 'ਚ ਘੜੀ 'ਚ ਜਾਓ, ਮਿੰਟ 'ਚ ਜਾਓ, ਪਲ 'ਚ ਜਾਓ, ਘੜੀ ਕਦੇ ਜਾਓ, ਨਾਰਾਇਣ ਦਾ ਨਾਮ ਹੀ ਜਿਹਦਾ ਨਰਾਂ ਨਰਾਂ ਚ ਐਨ ਘਰ ਹੈ, ਉਹ ਸਾਧ ਸੰਗਤ 'ਚ ਨਾਰਾਇਣ ਪਰਮੇਸ਼ਰ, ਉਹ ਨਿਯਮਤਾ ਪਰਮੇਸ਼ਰ ਐਨ ਘਰ ਬਣਾ ਕੇ ਰਹਿੰਦਾ ਹੈ।
ਬਾਰੰਬਾਰ ਨਰਾਇਣ ਗਾਇਣ।
ਨਾਰਾਇਣ ਦੇ ਨਾਮ ਨੂੰ ਵਾਰ-ਵਾਰ ਸੰਤ ਭਗਤ ਜਿਹੜੇ ਗਾਉਂਦੇ ਹਨ, ਕਿਉਂ ਨਾਰਾਇਣ ਦਾ ਰੂਪ ਹੀ ਹਨ ਸਾਧ ਸੰਗਤ।
ਬਸਤ ਅਗੋਚਰ ਗੁਰ ਮਿਲ ਲਹੀ।
ਇਹ ਭਾਈ ਅਗੋਚਰ ਜੋ ਇੰਦਰੀਆਂ ਦੇ ਵਿਸ਼ੇ ਵਸਤੂ ਹੈ, ਇਹ ਗੁਰਾਂ ਦੇ ਨਾਲ ਮਿਲ ਕਰਕੇ ਪ੍ਰਾਪਤ ਕੀਤੀ ਹੈ।
ਨਾਰਾਇਣ ਓਟ ਨਾਨਕ ਦਾਸ ਗਹੀ।
ਸਤਿਗੁਰੂ ਜੀ ਕਹਿੰਦੇ ਦਾਸਾ ਭਾਵ ਧਾਰ ਕੇ ਇਸ ਪ੍ਰਕਾਰ ਨਾਰਾਇਣ ਪਰਮੇਸ਼ਰ ਦੇ ਨਾਮ ਦੀ ਓਟ ਟੇਕ ਗਹਿਨ ਪਕੜੀ ਹੈ, ਗਹੀ ਹੈ।
ਗੋਂਡ ਮਹੱਲਾ।
ਜਿਨ੍ਹਾਂ ਨੇ ਪਕੜੀ ਹੈ ਉਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਈ ਹੈ।